ਨਵਾਂਸ਼ਹਿਰ 'ਚ ਚਾਲੀਵੇਂ ਲਿਬਰਟੀ ਐਕਸਕਲੂਸਿਵ ਮੈਗਾ ਸ਼ੋਅਰੂਮ ਦੀ ਹੋਈ ਗ੍ਰੈਂਡ ਓਪਨਿੰਗ। ਬਹੱਤਰ ਸਾਲ ਪਹਿਲਾਂ ਹਰਿਆਣਾ ਦੇ ਕਰਨਾਲ ਸ਼ਹਿਰ ਵਿੱਚ ਆਪਣਾ ਕੰਮ ਸ਼ੁਰੂ ਕੀਤਾ ਸੀ ਰਮਨ ਬਾਂਸਲ। ਨਵਾਂਸ਼ਹਿਰ 'ਚ ਲਿਬਰਟੀ ਦੇ ਚਾਲੀਵੇਂ ਐਕਸਕਲੂਸਿਵ ਸ਼ੋਅਰੂਮ ਦੀ ਗ੍ਰੈਂਡ ਓਪਨਿੰਗ ਰਾਏ ਟਾਵਰ ਗਰਾਊਂਡ ਫਲੋਰ, ਨੇੜੇ ਸ਼ੂਗਰ ਮਿਲ, ਬੰਗਾ ਰੋਡ, ਨਵਾਂਸ਼ਹਿਰ ਵਿਖੇ ਮਾਲਕ ਜਤਿੰਦਰ ਸੋਨੀ ਰਾਜਾ ਅਤੇ ਪਰਿਵਾਰਕ ਮੈਂਬਰਾਂ ਦੀ ਹਾਜ਼ਰੀ ਵਿੱਚ ਮੁੱਖ ਮਹਿਮਾਨ ਰਮਨ ਬਾਂਸਲ, ਸੀਓਓ, ਅਤੇ ਰਮਨ ਨਾਥ ਵਰਮਾ, ਹੈੱਡ ਰਿਟੇਲ ਨੇ ਜੋਤੀ ਪ੍ਰਚੰਡ ਕਰਕੇ ਅਤੇ ਰਿਬਨ ਕੱਟਣ ਦੀ ਰਸਮ ਅਦਾ ਕੀਤੀ। ਇਸ ਮੌਕੇ ਤੇ ਚੀਫ ਗੈਸਟ ਵਜੋਂ ਮਨੋਜ ਅਗਰਵਾਲ, A G M, State Bank of India ਅਤੇ ਚੀਫ ਗੈਸਟ ਤੀਕਸ਼ਨ ਸੂਦ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਸ਼ਿਰਕਤ ਕੀਤੀ। ਇਸ ਮੌਕੇ ਤੇ ਇਲਾਕਾ ਨਿਵਾਸੀਆਂ ਨੇ ਲਿਬਰਟੀ ਐਕਸਕਲੂਸਿਵ ਸ਼ੋਅਰੂਮ ਦੇ ਮਾਲਕ ਜਤਿੰਦਰ ਸੋਨੀ ਰਾਜਾ ਅਤੇ ਸਮੂਹ ਪਰਿਵਾਰਕ ਮੈਂਬਰਾਂ ਨੂੰ ਵਧਾਈ ਦਿੱਤੀ। ਇਸ ਮੌਕੇ ਤੇ ਵਿਸ਼ਾਲ ਸ਼ਰਮਾ ਐਡਵੋਕੇਟ, ਡੀਐਸਪੀ ਰਿਟਾਇਰ ਲਖਵੀਰ ਸਿੰਘ ਤੋਂ ਇਲਾਵਾ ਸ਼ਿਵ ਸੈਨਾ ਤੋਂ ਜਸਵਿੰਦਰ ਕੁਮਾਰ, ਨਰਿੰਦਰ ਰਾਠੌਰ ਅਤੇ ਹੋਰ ਵੀ ਮੁੱਖ ਸ਼ਖਸੀਅਤਾਂ ਨਵਾਂਸ਼ਹਿਰ ਦੀਆਂ ਸ਼ਾਮਲ ਰਹੀਆਂ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
का दिन जो हमने नवांशहर में आज अपने एक्सक्लूसिव शोरूम की ओपनिंग की है, ये हमारा लिबर्टी का पंजाब में चालीसवां शोरूम है। थर्टी नाइन शोरूम फिलहाल वर्किंग कर रहे हैं, फोर्टी शोरूम ये है और पूरे इंडिया में इस टाइम चार सौ पच्चीस स्टोर हमारे चल रहे हैं और आज ये चार सौ छब्बीसवां स्टोर हमारा आज खुला है। लिबर्टी एक मैन्युफैक्चरिंग कंपनी है, साथ साथ रिटेलिंग कंपनी है। प्रेस नोट में हमने वैसे सब कुछ मैन्युफैक्चरिंग कंपनी है जो खुद प्रोडक्ट को बनाकर अपना पूरी रेंज को सेल करती है, जिसमें फॉर्मल, कैजुअल, स्पोर्ट्स और में घर में पहनने के लिए सब टाइप के जूते हैं, जो आदमियों के लिए, औरतों के लिए और बच्चों के लिए। तो इसका मतलब यह है कि चार साल से बच्चे से लेके अस्सी साल के बूढ़े तक हमारे पास पूरी प्रोडक्ट रेंज है, जो भी उसको चाहिए। खोलने से पहले हमें पता लगा कि ये एन आर आई बेल्ट है, जहाँ जो हिंदुस्तानी बाहर जाकर रहते हैं और बार बार यहाँ आते रहते हैं और हिंदुस्तान में लिबर्टी प्रोडक्ट के एक बना हुआ है कि बहुत अच्छा प्रोडक्ट है शू के लिए, तो सब वो जो भी आते हैं, शूज़ यहाँ से लेना पसंद करेंगे। तो इसलिए हमने लेदर की रेंज अपनी जो अच्छी से अच्छी रेंज है, वो यहाँ डाली है ताकि वो लेदर के प्रोडक्ट प्लस डेली पहनने के लिए स्पोर्ट्स टाइप के प्रोडक्ट ले सकें तो उसकी पूरी रेंज यहाँ पूरी अवेलेबल है। लिबर्टी के किसी शोरूम पे कोई लेस नहीं होता।
ਐਕਸਟਰਾ ਜਿੱਦਾਂ ਕੋਈ
ना ना, कोई कोई लेस नहीं होता यहाँ, कोई लेस शोरूम पे नहीं होता। लिबर्टी की पॉलिसी है, जो एम आर पी छपा हुआ है उसी पे ही जूता बेचा जाए।
ਜੀ।
साल में दो दफ़ा हम सेल अनाउंस करते हैं, उस टाइम उस टाइम में जो भी डिस्काउंट होगा, कंपनी तीस से पचास परसेंट डिस्काउंट लगाती है, उस टाइम वो लगाएंगे।
ਠੀਕ ਹੈ।
हाँ जी।
ਨਵਾਂਸ਼ਹਿਰ ਵਾਲੇ ਨਿਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਇਹ ਜਿਹੜਾ ਲਿਬਰਟੀ ਦਾ ਸ਼ੋਰੂਮ ਆਇਆ, ਇਹ ਸਾਡੇ ਲਈ ਵੀ ਭਾਗਾਂ ਵਾਲੀ ਗੱਲ ਆ ਤੇ ਨਵਾਂਸ਼ਹਿਰ ਵਾਲੇ ਲਈ ਭਾਗਾਂ ਵਾਲੀ ਗੱਲ ਆ, ਕਿਉਂਕਿ ਲਿਬਰਟੀ ਜਿਹੜੀ ਇੱਕ ਕੰਪਨੀ ਆ, ਬਹੁਤ ਪੁਰਾਣੀ ਇੰਡੀਅਨ ਕੰਪਨੀ ਆ। ਉਹਨਾਂ ਦੀ ਕੁਆਲਿਟੀ ਔਰ ਇਹਨਾਂ ਦਾ ਰੇਟ ਬਹੁਤ ਰੀਜਨੇਬਲ ਆ। ਇਹਨਾਂ 'ਚ ਖਾਸੀਅਤ ਇਹ ਆ, ਇਹ ਨਹੀਂ ਆ ਕਿ ਦਸ ਹਜ਼ਾਰ ਦਾ ਬੂਟ ਰੱਖ ਕੇ ਰੇਟ ਤੇ ਸੱਤਰ ਪਰਸੈਂਟ ਲੈਸ ਕਰ ਦੇਣ, ਇੱਦਾਂ ਨਹੀਂ ਆ। ਇਹ ਰੀਜਨੇਬਲ ਰੇਟ ਤੇ ਵੇਚਦੇ ਆ ਔਰ ਇਹਨਾਂ ਦੀ ਕੁਆਲਿਟੀ ਇੰਨੀ ਅੱਛੀ ਹੈ ਕਿ ਹਲਕਾ ਵੇਟ, ਮਤਲਬ ਅਲੱਗ ਕੁਆਲਿਟੀ ਇਹਨਾਂ ਦੀ, ਤੇ ਇੱਕ ਵਾਰ ਜਿਹੜਾ ਇਹ ਬੂਟ ਲੈਂਦਾ, ਉਹ ਮੁੜ ਕੇ ਇਹਨਾਂ ਜੋਗੇ ਰਹਿ ਜਾਂਦਾ। ਇਸ ਕਰਕੇ ਨਵਾਂ ਸ਼ਹਿਰ 'ਚ ਵੀ ਇਹ ਮੌਕਾ ਮਿਲਿਆ ਸਾਰਿਆਂ ਨੂੰ।
ਜੀ।
ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ। ਪਹਿਲਾਂ ਤਾਂ ਪਰਮਾਤਮਾ ਸ਼ੁਕਰੀਆ ਅਦਾ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਲਾਈਨ 'ਚ ਪਾਇਆ। ਦੂਸਰਾ ਸ਼ੁਕਰੀਆ ਅਦਾ ਸਾਡਾ ਇਹਨਾਂ ਵੱਲੋਂ ਆ ਕਿ ਜਿਨ੍ਹਾਂ ਨੇ ਸਾਨੂੰ ਇਸ ਕਾਬਲ ਸਮਝ ਕੇ ਸਾਥ ਦਿੱਤਾ।
ਬਿਲਕੁਲ।
ਠੀਕ ਹੈ ਨੀ? ਤੇ ਅਸੀਂ ਇਹਨਾਂ ਦੀ ਇੰਨੀ ਪੁਰਾਣੀ ਟੀਮ ਦੇ ਨਾਲ ਜੁੜ ਗਏ ਇੱਕ ਤਰ੍ਹਾਂ ਦੇ। ਜੋ ਇਹਨਾਂ ਨੇ ਮਿਹਨਤ ਕੀਤੀ ਆ, ਉਹ 'ਚ ਕੁਛ ਅੰਸ਼ ਸਾਨੂੰ ਮਿਲਣੇ ਸ਼ੁਰੂ ਹੋ ਗਏ।
ਜੀ।
ਹਨਾ, ਇਹਨਾਂ ਦਾ ਮਿਹਨਤ ਸੀਗੀ, ਉਹ ਸਾਨੂੰ ਮਿਲਣੇ ਸ਼ੁਰੂ ਹੋ ਗਏ ਤੇ ਸਾ ਸ਼ੁਕਰੀਆ ਅਦਾ ਕਰਦੇ ਹਾਂ ਪਰਮਾਤਮਾ ਦਾ, ਸਾਰਿਆਂ ਦਾ।
सुनिए।
जी।
हाँ जी, हम ये शोरूम खोला है ਨਵਾਂਸ਼ਹਿਰ में। बहुत अच्छा ब्रांड है और पचहत्तर साल से ये चला आ रहा है, तो कुछ तो होगा ना। तो जो च- चल रहा है, बढ़िया चल रहा है। तो और ਨਵੇਂ शहर को ये इसकी ज़रूरत थी, इन शूज़ की ज़रूरत थी। बहुत बड़ा है ये शोरूम हमारा। तो वो सभी के लिए है, छोटे बड़े, बच्चों के लिए भी, बड़े के लिए भी, लेडीज़ के लिए पर्स है, ट्रॉलीज बैग है, सभी कुछ है।
ਠੀਕ।
ਪਹਿਲਾਂ ਤਾਂ ਸਾਰੇ ਪੱਤਰਕਾਰ ਸਾਥੀਆਂ ਨੂੰ ਔਰ ਮੀਡੀਆ ਵਾਲਿਆਂ ਨੂੰ ਅ, ਜੀ ਆਇਆਂ ਨੂੰ ਆ ਲਿਬਰਟੀਜ਼ ਫੈਮਿਲੀਜ਼ ਦੇ ਵਿੱਚ। ਫੈਮਿਲੀ ਸ਼ਬਦ ਇਸ ਕਰਕੇ ਵਰਤਿਆ ਗਿਆ ਕਿ ਲਿਬਰਟੀ ਜਿਸ ਨੂੰ ਆਪਣੇ ਨਾਲ ਜੋੜਦੀ ਆ, ਉਹ ਫਰੈਂਚਾਈਜ਼ੀ ਤੋਂ ਵੱਧ ਕੇ ਆਪਣਾ ਫੈਮਿਲੀ ਮੈਂਬਰ ਵਾਂਗੂ ਉਹਨੂੰ ਸਮਝਦੀ ਹੈ। ਜਦੋਂ ਅ, ਕਿਸੇ ਵੀ ਆਪਾਂ ਅ, ਤਣ ਦੇ ਨਾਲ ਜੁੜ ਜਾਂਦੇ ਆ ਤੇ ਉਹਦੀ ਇੱਕ ਹਿਸਟਰੀ ਕ੍ਰੀਏਟ ਕਰਨ ਵਾਸਤੇ ਉਹਦਾ ਫੈਮਿਲੀਜ਼ ਮੈਂਬਰ ਬਣਨਾ ਬਹੁਤ ਜ਼ਰੂਰੀ ਹੈ। ਔਰ ਅੱਜ ਸਾਡੇ ਵਿੱਚ ਇਹ ਬਹੁਤ ਅ, ਮੇਰੇ ਲਈ ਬਹੁਤ ਮਾਣ ਵਾਲੀ ਗੱਲ ਆ ਕਿ ਅੱਜ ਲਿਬਰਟੀਜ਼ ਦੇ ਫਾਊਂਡਰ ਮਿਸਟਰ ਰਮਨ ਬੰਸਲ ਜੀ, ਜਿਨ੍ਹਾਂ ਦਾ schedule too much very busy, ਮਤਲਬ ਬਹੁਤ ਹੀ ਜ਼ਿਆਦਾ ਬਿਜ਼ੀ ਸ਼ਡਿਊਲ ਚੋਂ ਅੱਜ ਇਹਨਾਂ ਨੇ ਆਪਣੇ ਬਹੁਤ ਚਰਨ ਕਮਲਾਂ ਦੇ ਨਾਲ ਇਸ ਸ਼ੋਰੂਮ ਦਾ ਨੀਂਹ ਪੱਥਰ ਰੱਖਿਆ ਔਰ ਇਹਦੀ ਅੱਜ ਓਪਨਿੰਗ ਕੀਤੀ ਹੈਗੀ ਆ, ਗ੍ਰੈਂਡ ਓਪਨਿੰਗ ਹੋਈ ਹੈਗੀ ਹੈ। ਔਰ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਹੈਗਾ ਕਿ ਲਿਬਰਟੀਜ਼ ਪਚੱਤਰ ਇਅਰਸ ਓਲਡ ਕੰਪਨੀ ਹੈਗੀ ਹੈ। ਪਝੱਤਰ ਸਾਲ ਮਤਲਬ ਇਸ ਕੰਪਨੀ ਨੂੰ ਇਹਦਾ ਥੰਮ ਮਤਲਬ ਆਪਾਂ ਫੁੱਟਵੇਅਰ ਦੀ ਕੰਪਨੀ ਵਿੱਚ ਗਿਣਦੇ ਹੈਗੇ ਆ। ਵਰਲਡ ਦੇ ਵਿੱਚ, ਮਤਲਬ ਦੁਨੀਆ 'ਚ ਮੈਨੂਫੈਕਚਰਿੰਗ ਯੂਨਿਟ ਨੂੰ ਬਣਾਉਣ ਵਾਲੀ ਸਭ ਤੋਂ ਬੜੀ ਕੰਪਨੀ ਬਣ ਚੁੱਕੀ ਹੈ ਪੈਨ ਇੰਡੀਆ। ਔਰ ਮੈਂ ਬੇਸਿਕਲੀ ਰੀਅਲ ਸਟੇਟ ਦੇ ਕਾਰੋਬਾਰ ਤੋਂ ਹਾਂਡਾ ਜੀ ਤੇ ਮੈਂ ਆਪਣਾ ਕੈਰੀਅਰ ਸ਼ੁਰੂ ਕੀਤਾ ਹੈਗਾ, ਪਰ ਇੱਥੇ ਦੀਆਂ ਸਰਕਾਰੀ ਨੀਤੀਆਂ ਕਰਕੇ ਆਪਾਂ ਆਪਣੀ ਇੰਡਸ ਆਪਣੀ ਲਾਈਨ ਨੂੰ ਚੇਂਜ ਕੀਤਾ ਔਰ ਫੁੱਟਵੇਅਰ ਦੇ ਵਿੱਚ ਆਪਾਂ ਸੈਗਮੈਂਟ 'ਚ ਲਿਬਰਟੀਜ਼ ਦੇ ਨਾਲ ਜੁੜੇ ਹੈਗੇ ਆ। ਲਿਬਰਟੀ ਨੇ ਸਾਡੀ ਇੰਨੀ ਕੁ ਹੌਸਲਾ ਅਫਜ਼ਾਈ ਕੀਤੀ ਹੈ, ਜਿੱਦਾਂ ਬਾਕੀ ਸਟੋਰ ਤਾਂ ਹੈਗੀਆਂ ਬਹੁਤ ਮੋਰ ਦੈਨ ਕੰਪਨੀਆਂ, ਮੋਚੀ, ਐਡੀਡਾਸ, ਪਿਊਮਾ, ਨਾਲ ਐਡਵੈਂਟੂ, ਰੈਡ ਟੇਪ, ਉਹਨਾਂ ਨਾਲੋਂ ਇਹਦੇ ਵਿੱਚ ਖਾਸੀਅਤ ਇੱਕੋ ਚੀਜ਼ ਆ ਕਿ ਫੈਮਿਲੀ ਮੈਂਬਰ ਜਦੋਂ ਅਸੀਂ ਕਿਸੇ ਨਾਲ ਬਣ ਜਾਂਦੇ ਆ ਨਾ, ਉਹ ਉਹਨੂੰ ਗਿਰਨ ਨਹੀਂ ਦਿੰਦੇ। ਬਾਕੀ ਜਿਹੜੇ ਕੰਪਨੀ ਸਟੋਰ ਚੱਲਦੇ ਹੈਗੇ ਆ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ, ਪਰ ਸਾਡੀ ਮਤਲਬ ਜੜ੍ਹ ਤੱਕ daily calling, daily system, sale ਤੋਂ ਲੈ ਕੇ ਪੂਰੀ ਇਹਨਾਂ ਦੀ ਫਾਊਂਡਿੰਗ ਆਫ ਟੀਮਸ, ਇੱਕ ਟੀਮ ਵਰਕ ਜਿਹੜਾ ਇੱਕ ਫੈਮਿਲੀ ਵਾਂਗੂ ਕੰਮ ਕਰਦੇ ਹੈਗੇ। ਔਰ ਅ, ਇਹ- ਇਸ ਅੱਛੇ ਤਰੀਕੇ ਨਾਲ ਕੰਮ ਹੋ ਰਿਹਾ ਹੈਗਾ ਕਿ ਸਾਡੇ ਪੈਨ ਇੰਡੀਆ ਜਿੰਨੇ ਵੀ ਸਟੋਰ ਆ ਔਰ ਫੁੱਟਵੇਅਰ ਦੇ ਵਿੱਚ ਸਭ ਤੋਂ ਜ਼ਿਆਦਾ ਸੇਲ ਕੱਢਣ ਵਾਲੇ ਇਹ ਇਸ ਟਾਈਮ ਬਣ ਚੁੱਕੇ ਆ।